ਇਹ ਜੀ ਇਹ ਰੋਲ ਜਿਹੜਾ ਹੈ, ਇਹ ਤੋਂ ਉਸ ਪਰਮਾਤਮਾ ਦੀ ਦੇਣ ਹੈ ਜਿਹਨੇ ਸਾਨੂੰ ਤੰਦਰੁਸਤੀ ਦਿੱਤੀ ਆ, ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਹਿਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਕੂਕ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨ ਪੁੰਨ ਕਰਕੇ ਇਸ ਧੀ ਦੇ ਆਨੰਦ ਕਾਰਜ ਨੇਪਰੇ ਚਾੜ੍ਹ ਰਹੇ ਨੇ। ਮੈਂ ਇਹਨਾਂ ਦਾ ਰਿਣੀ ਰਵਾਂਗਾ ਸਾਰੀ ਉਮਰ ਵਾਸਤੇ। ਔਰ ਦਾਨੀ ਸੱਜਣਾ ਅੱਗੇ ਅਪੀਲ ਹੈ ਕਿ ਜਿਹੜਾ ਦਾਨ ਆ ਹੁਣ ਬੰਦ ਕੀਤਾ ਜਾਵੇ, ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ। ਤੇ ਅਸੀਂ ਬੜੇ ਖੁਸ਼ ਹਾਂ ਕਿ ਜਿਹੜੀਆਂ ਭੈਣਾਂ ਦੇ ਮੂੰਹ ਦੇ ਉੱਤੇ ਮਾਯੂਸੀ ਸੀਗੀ, ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਥਕਾਨ ਜਿਹੜੀ ਉਤਰ ਗਈ ਹੈ।
ਕੋਈ ਮਾਮੇ ਦੇ ਰੋਲ ਨਿਭਾਉਣ ਲਈ ਇਹਦੇ ਵਿੱਚ?
ਤੇ ਇਹਦੇ ਵਿੱਚ ਅਸੀਂ ਜੀ ਇੱਕ ਪੇਰੈਂਟਸ ਦਾ ਰੋਲ ਹੀ ਲਾ ਲਓ, ਨਾ ਕੋਈ ਲੜਕੀ ਦਾ ਭਰਾ ਹੈਗਾ, ਨਾ ਕੋਈ ਲੜਕੀ ਦਾ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ, ਤੇ ਆਪਾਂ ਪੇਰੈਂਟਸ ਦੇ ਤੌਰ ਤੇ ਕੰਮ ਕਰ ਰਹੇ ਹਾਂ। ਇਹ ਦੋਨੋਂ ਜੀ ਬਹੁਤ ਭਲੇ ਮਾਨਸ ਨੇ, ਬਹੁਤ ਹੀ ਸਿੰਪਲ ਤੇ ਸਧਾਰਨ ਨੇ, ਜਿਹੜੇ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ, ਪਰ ਲੋਕਾਂ ਦਾ ਘਰੇਲੂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ। ਲੇਕਿਨ ਇਹਨਾਂ ਦੀ ਉਸ ਦਿਨ ਮਜਬੂਰੀ ਦੇਖ ਕੇ ਤੇ ਸਾਡੇ ਕੋਲ ਰਿਹਾ ਨਹੀਂ ਗਿਆ। ਅੱਜ ਪੱਤਰਕਾਰ ਭਰਾਵਾਂ ਨੇ ਵੀ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਅਹ, ਇੱਕ ਨਵਾਂ ਇਹ ਨਵੇਕਲੀ ਜਿਹੜੀ ਆ ਛੇੜ ਛੇੜੀ ਆ, ਜਿਹਦੇ ਨਾਲ ਕਿ ਹੋਇਆ ਕਿ ਉਹਨਾਂ ਜਿਹੜਾ ਮੀਡੀਆ ਵਾਲੇ ਆ ਉਹਨਾਂ ਅੰਦਰ ਵੀ ਦਿਲ ਆ, ਜਿਨ੍ਹਾਂ ਨੇ ਆਪਣਾ ਆਪ ਜੇਬ ਦੇ ਵਿੱਚੋਂ, ਪਾਕਟ ਵਿੱਚੋਂ ਉਹ ਕੁੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਪਰਿਵਾਰ ਨੂੰ ਵੰਡਾਇਆ।
ਕਮੀ ਨਹੀਂ ਰਹੀ ਵਿਆਹ 'ਚ?
ਨਹੀਂ, ਕੋਈ ਵੀ ਕੋਈ ਕਮੀ ਨਹੀਂ ਸਾਡੇ ਸਾਹਮਣੇ ਆ। ਆਹ ਦੇਖੋ ਕਿੰਨਾ ਸੋਹਣਾ ਜਿਹੜਾ ਆਨੰਦ ਕਾਰਜ ਆ ਉਹ ਨੇਪਰੇ ਚੜ੍ਹ ਰਿਹਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੋਤੀ।
ਕੀ ਨਾਮ ਹੈ?
ਜੋਤੀ।
ਜੀਤ, ਕੀ ਕਹਿਣਾ ਚਾਹੁੰਦੇ ਤੁਹਾਡਾ ਵਿਆਹ ਸੀ, ਪਹਿਲੇ ਅਪੀਲ ਕੀਤੀ ਸੀ ਤੁਸੀਂ, ਕਿਸ ਤਰ੍ਹਾਂ ਗਏ, ਕਿਸ ਤਰ੍ਹਾਂ ਇਸ ਵੇਲੇ ਦੇਖਦੇ ਪਏ ਹੋ?
ਰਾਤ ਹੋਣਾ ਕਿਹੜਾ। ਮੈਂ ਬਹੁਤ ਖੁਸ਼ੀ ਹਾਂ, ਬਹੁਤ ਵਧੀਆ, ਧੰਨਵਾਦ ਕਰਦੀ ਤੁਹਾਡਾ। ਹਾਂਜੀ।
ਦੇਖੋ, ਤੁਹਾਡੇ ਚੈਨਲਾਂ ਦੇ ਜ਼ਰੀਏ, ਜਦੋਂ ਮੀਡੀਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ, ਉਸੇ ਵੇਲੇ ਹੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ, ਜੋ amritsar ਤੋਂ ਤੀਸਰੀ ਵਾਰ ਚੁਣੇ ਗਏ ਨੇ, ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ, ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਉਹ ਪੂਰੀ ਕਰੋ। ਔਰ ਅੱਜ ਅਸੀਂ ਆਏ ਆ ਤੁਹਾਡੇ ਜਰੀਏ। ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿੱਦਾਂ ਦਾ ਵਾ। ਇੱਕ ਧੀ ਦਾ ਵਿਆਹ ਹੋ ਗਿਆ, ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ? ਔਰ ਇਹ ਸਾਰੇ ਹੀ ਦਾਨੀ ਸੱਜਣਾ ਨੇ ਔਰ ਮੀਡੀਆ ਨੇ, ਸਾਰੇ ਹੀ ਸਾਡੇ ਹੋਰ ਸਮਾਜ ਸੇਵੀ ਵੀਰਾਂ ਨੇ ਰਲ ਕੇ ਜਿਹੜਾ ਇਹ ਸ਼ਲਾਘਾਯੋਗ ਉਪਰਾਲਾ ਕੀਤਾ। ਔਰ ਤੁਹਾਡੇ ਜਰੀਏ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਕਿਤੇ ਵੀ ਇਹੋ ਜਿਹੀ ਕੋਈ ਕੁਝ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ, ਤੇ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ। ਤੁਸੀਂ ਸਾਡੇ ਭਰਾ ਜੇ, ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ। ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤੇ ਲੋਕ ਅਵੇਅਰ ਹੋ ਜਾਂਦੇ, ਦਾਨੀ ਸੱਜਣ ਖਲੋ ਜਾਂਦੇ ਆ। ਤੇ ਅੱਜ ਤੁਸੀਂ ਜ਼ਿਆਦਾ ਵਧਾਈ ਦੇ ਪਾਤਰ ਜੇ।
ਦੇਖੋ ਜੀ, ਅੱਜ ਵਿਆਹ ਅੱਜ ਵਿਆਹ ਜਿਹੋ ਜਿਹਾ ਹੋ ਰਿਹਾ ਜੋ ਜੀ, ਪਹਿਲਾਂ ਤੇ ਆਂਦੇ ਟੈਂਟ ਨਹੀਂ ਆ, ਹਲਵਾਈ ਨਹੀਂ ਸੀ, ਅੱਜ ਕਿਸ ਤਰ੍ਹਾਂ ਵਿਆਹ ਹੋ ਰਿਹਾ?
ਤੇ ਹੁਣ ਤਾਂ ਤੁਹਾਡੇ ਸਾਹਮਣੇ ਪੈਲਸ ਵੀ ਹੋ ਗਿਆ, ਹਲਵਾਈ ਵੀ ਲੱਗੇ, ਸਟਾਲ ਵੀ ਲੱਗੇ ਆ, ਹਰ ਚੀਜ਼ ਆ, ਸਾਰਾ ਖੁਸ਼ੀ ਦਾ ਮਾਹੌਲ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਔਰ ਅੱਗੋਂ ਵੀ ਇਹ ਧੀ ਧਿਆਣੀ ਦਾ ਸਾਡੇ ਹਲਕਾ ਜੰਡਿਆਲਾ ਗੁਰੂ ਚ ਵਿਆਹ ਆਇਆ, ਉੱਥੋਂ ਦੇ ਵਿਧਾਇਕ ਦਾ ਫੋਨ ਆ ਗਿਆ ਡੈਨੀ ਬੰਡਾਲਾ ਜੀ ਦਾ, ਵੀ ਮੈਂ ਕਿਤੇ ਵੀ ਪਰਿਵਾਰ ਨੂੰ ਲੋੜ ਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਆ। ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਉੱਠ ਕੇ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ। ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ, ਔਰ ਤੁਹਾਨੂੰ ਸਾਰਿਆਂ ਨੂੰ ਵਧਾਈ, ਕਿਉਂਕਿ ਮੈਨੂੰ ਨਹੀਂ, ਮੈਂ ਤੁਹਾਨੂੰ ਵਧਾਈ ਦਿੰਦਾ, ਤੁਹਾਡਾ ਮੀਡੀਆ ਦਾ ਇਹੋ ਰੋਲ ਸੀਗਾ ਇਹਦੇ ਵਿੱਚ। ਤੇ ਸੱਚੇ ਪਾਤਸ਼ਾਹ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ 'ਚ ਲੈ ਕੇ ਜਾਵੇ ਤੇ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ।
ਮੇਰਾ ਨਾਂ ਕੰਤੀ ਆ।
ਕੀ ਕਿਹਦਾ ਵਿਆਹ ਵਾ?
ਅਹ ਜੋਤੀ।
ਕਿਹਦਾ ਕਿਹਦਾ ਵਿਆਹ ਵਾ?
ਜੋਤੀ ਦਾ।
ਕੌਣ ਹੈ ਤੁਹਾਡੀ? ਤੁਹਾਡੀ ਕੀ ਗੱਲ?
ਹੈਂ, ਬੇ- ਬੇਟੀ।
ਹਾਂ, ਕੀ ਹੋਇਆ ਦੱਸੋ।
ਅਹ ਬਹੁਤ ਸਾਡੇ ਤੇ ਗਰੀਬੀ ਸੀ ਤੇ ਚਲੋ ਭੈਣ ਭਰਾਵਾਂ ਨੇ ਸਾਥ ਦਿੱਤਾ। ਅੱਜ ਮੈਂ ਚਾਹੁੰਦੀ ਹਾਂ ਮੈਂ ਸਾਡੇ ਨਾਲ ਕੋਈ ਖੜਾ ਹੋਵੇ। ਅੱਜ ਮੇਰਾ ਵੀਰ ਪੁਲਿਸ ਵਾਲਾ ਵੀ ਖੜਾ, ਅੱਜ ਮੇਰਾ ਵੀਰ ਐਮਪੀ ਵੀ ਖੜਾ। ਚਲੋ ਅਸੀਂ ਧੰਨਵਾਦ ਉਹਨਾਂ ਦਾ ਕਰਦੇ ਹਾਂ, ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਜਿੰਨਾ ਸਾਡਾ ਸਾਥ ਦਿੱਤਾ ਵਾ।
ਕਿਸੇ ਚੀਜ਼ ਦੀ ਕਮੀ ਤੇ ਨਹੀਂ ਰਹਿ ਗਈ?
ਨਹੀਂ, ਕਿਸੇ ਗੱਲ ਦੀ ਕਮੀ ਨਹੀਂ ਰਹਿ ਗਈ। ਬਸ ਅਸੀਂ ਹੁਣ ਇਹੋ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ ਲੋੜ ਆ, ਮੇਰੇ ਵੀਰ ਐਨ ਆਰ ਆਈ ਉਹਨਾਂ ਦੇ ਤੱਕ ਪਹੁੰਚਾਉਣ।
ਅੱਛਾ, ਕਹਿੰਦੇ ਦਾਜ ਡਬਲ ਡਬਲ ਗਿਆ।
ਹਾਂਜੀ, ਦੋ ਗੱਡੀਆਂ ਗਈਆਂ ਮੇਰੀ ਬੇਟੀ ਦੀਆਂ ਦਾਜ ਦੀਆਂ। ਲੋਕੀ ਕੋਠੇ ਤੇ ਚੜ੍ਹ ਚੜ੍ਹ ਵੇਂਹਦੇ ਸੀ ਵੀ ਇੰਨਾ ਦਾਜ ਆ ਗਿਆ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼ ਆ, ਮੇਰੇ ਚਿਹਰੇ ਤੇ ਬਹੁਤ ਖੁਸ਼ੀ ਆ।